ਕਿਵੇਂ ਆ, ਕੀ ਹਾਲ ਆ?
ਠੀਕ ਆ।
ਕਿਵੇਂ ਆ ਝੋਨਾ?
ਝੋਨਾ ਵਧ ਗਿਆ।
ਅੱਛਾ।
ਕੇਰਾਂ ਤਾਂ ਠੀਕ ਆ, ਵਧ ਗਿਆ।
ਤੇ ਕਿਵੇਂ ਕਹਿੰਦੇ ਸਪਰੇਆਂ ਬਾਹਲੀਆਂ ਕਰੀ ਜਾਂਦਾ ਤੂੰ?
ਬਾਹਲੀਆਂ ਕਿੱਥੇ, ਪਹਿਲੀ ਸਪਰੇਅ ਆ, ਕੁਛ ਨਹੀਂ ਕਰਿਆ।
ਅੱਛਾ।
ਐਦੂੰ ਪਹਿਲਾਂ ਕੱਲੀ ਯੂਰੀਆ ਪਾਈ ਹੈ ਜਾਂ ਜਿੰਕ ਪਾਈ।
ਅੱਛਾ, ਇਹ ਕਿਹੜਾ ਬੀ ਬੂ ਹੈ ਇਹ?
ਵੀ ਇਹ ਹੈਗਾ 212, ਸੁਪਰ 212।
ਅੱਛਾ, ਕਿੰਨੇ ਦਿਨਾਂ ਦਾ ਹੋ ਗਿਆ ਇਹ?
ਇਹ ਆਪਾਂ ਲਾਤਾ ਸੀਗਾ ਜੀ 1 ਜੂਨ ਤੋਂ ਲਾ ਲਾ, 30 ਮਈ ਨੂੰ ਲੱਗ ਗਈ ਲਾਉਣ।
ਅੱਛਾ, ਇਹ
1 ਜੂਨ ਨੂੰ ਤਾਂ ਪੂਰਾ ਚੱਲ ਪਿਆ ਕੰਮ।
ਹਾਂ, ਜੂਨ।
5 ਜੂਨ ਤਾਈਂ ਸਾਰਾ ਲਾਤਾ ਸੀ।
ਠੀਕ ਹੈ।
ਹੁਣ ਪੈਂਦੀ ਜਾਂਦੀ ਸੁੰਡੀ ਯਾਰ, ਗੋਭਾਂ ਨਾ ਖਾਧੀਆਂ ਪਈਆਂ ਵਜੇ ਵਜੇ। ਹੁਣ ਨਹੀਂ ਫਾਇਦਾ, ਮੁੜ ਕੇ ਗੋਭਾਂ ਬਾਹਲੀਆਂ।
ਫਿਰ ਉਹਦੇ ਆਖਣ ਨੂੰ ਜਮਾ ਖਵਾ ਕੇ ਕੀ ਕਰਨੀ ਹੈ? ਰੋਕਥਾਮ ਤਾਂ ਪਹਿਲਾਂ ਹੀ ਸ਼ੁਰੂ।
ਜਿਹਨੇ ਕਰਨੀ ਨਹੀਂ ਨਾ, ਜਦੋਂ ਆਪ ਤੋਂ ਨਹੀਂ ਹੁੰਦੀ।
ਹਾਂ।
ਉਹ ਅਗਲਾ ਕਹਿੰਦਾ ਯਾਰ ਐਵੇਂ ਗੇਤੇ ਹੀ ਲੱਗ ਗਏ, ਗੇਤੀ ਢੋਲੀ ਚੱਕ ਲਈ। ਗੇਤਾ ਐ ਨਹੀਂ ਨਾ ਹੁੰਦਾ। ਹੁਣ ਗੇਤਾ ਇੱਕ ਤਾਂ ਹਜੇ ਫਰਜ਼ ਕਰ ਲੈ ਝੋਨਾ ਲਾਈ ਜਾਂਦੇ ਆ। ਹੈਂ? ਇੱਕ ਨੂੰ ਲੱਗੇ ਨੂੰ 2 ਮਹੀਨੇ ਹੋ ਗਏ, ਪੱਤਾ ਲਪੇਟੀ ਪਈ ਸੀ, ਹੁਣ ਚੱਲ ਸੁੱਕ ਗਈ ਵਿੱਚ ਨਿਕਲ। ਹੁਣ ਇਹਨੂੰ 2 ਮਹੀਨੇ ਹੋ ਗਏ, ਫਿਰ ਇਹ ਤੇ ਸਪਰੇਅ ਕਦੋਂ? ਜਿਹੜਾ ਹੁਣ ਲਾਉਂਦਾ, ਜੇ ਅਗਲਾ ਆਖੂ ਵੀ ਯਾਰ ਮੈਂ ਤਾਂ ਕਰੀ ਨਹੀਂ।
ਹਾਂ।
ਆਪਾਂ ਉਹਦੇ ਨਾਲ ਥੋੜਾ ਕਰਨ ਰਲਣਾ। ਝੋਨੇ ਦਾ ਬੀਜ ਦਾ ਵੀ ਵੱਟਾ ਹੁੰਦਾ।
ਬੀਜ ਦਾ ਵੀ, ਬਾਕੀ ਯਾਰ
ਸਮੇਂ ਦਾ ਵੀ ਆ, ਲਗਵਾਈ ਦਾ ਟਾਈਮ ਦਾ
ਆ ਵੀ ਆ ਹੋਣਾ ਖੜਾ। ਬਾਕੀ ਸਪਰੇਅ ਦਾ ਤੇ ਇਹ ਹੁੰਦਾ ਹੈ ਵੀ ਜਦੋਂ ਲੱਗਦਾ ਸ਼ੱਕ ਹੁੰਦਾ ਹੈ ਤੇ ਉਦੋਂ ਕਰ ਦਿਓ। ਵੀ ਜਦੋਂ ਅੱਧਾ ਨੁਕਸਾਨ ਕਰਤਾ।
ਹਾਂ, ਫੇਰ ਪੱਤਾ ਲਪੇਟ ਹੈਗੀ ਆ।
ਹੁਣ ਕੀ ਪੱਤਾ ਲਪੇਟ ਸੀ ਇਹਦੇ ਵਿੱਚ।
ਕਈ ਵਾਰ ਇੱਥੋਂ ਜਿਵੇਂ ਡਿੱਗ ਕੇ ਦੂਜੇ ਚ ਵੜ ਵੁੜ ਜਾਂਦੀ ਹੈ, ਗਾਂਹ ਦੀ ਗਾਂਹ ਹੋਈ ਜਾਂਦੀ ਹੈ।
ਨੁਕਸਾਨ ਕਰਾ ਕੇ ਕਰਨ ਦਾ ਕੀ ਫਾਇਦਾ?
ਜੇ ਪੱਤੇ ਕਮਜ਼ੋਰ ਹੋ ਗਏ, ਫਿਰ ਮੁੰਜਰ ਵੀ ਕਮਜ਼ੋਰ ਕੱਢੂ। ਇਹਨਾਂ ਗੋਭਾਂ ਟੁੱਕਤੀਆਂ, ਉਹ ਮੁੰਜਰ ਨਿਕਲਣੀ ਨਹੀਂ।
ਉਹ ਚੋਂ ਕੀ ਨਿਕਲਣਾ ਜਦੋਂ।
ਹਾਂ, ਹੁਣ ਜਮਾਂ ਸਹੀ ਟਾਈਮ ਆ ਦਵਾਈ ਦਾ। 2 ਮਹੀਨੇ ਦਾ ਯਾਰ ਜ਼ਰੂਰੀ ਆ, 50 ਦਿਨਾਂ ਤੋਂ ਆ, 50 ਦਿਨਾਂ ਤੋਂ ਫੰਗੀਸਾਈਡ ਤੇ ਸੁੰਡੀ ਵਾਲੀ ਸਪਰੇਅ ਇੱਕ ਜ਼ਰੂਰੀ ਆ।
ਯਾਨੀ ਕਿ ਪੱਤਿਆਂ ਦੇ ਸਿਰ ਤੇ ਹੀ ਹੈ, ਪੱਤਿਆਂ ਸਿਰ ਤੇ ਦਾਣੇ ਬਣਨੇ ਆ, ਜੇ ਉੱਤੇ ਪਾਸੇ ਪੱਤੇ ਨਾ ਹੋਏ ਫਿਰ
ਖੁਰਾਕ ਹੁਣ ਜਿਹੜੀ ਮੁੰਜਰ ਨੇ ਉਹ ਪੱਤੇ ਤੋਂ ਲੈਣੀ ਆ।
ਪੱਤੇ ਚੋਂ ਲੈਣੀ ਆ, ਹਾਂ, ਇਹ ਸੋਲਰ ਪੈਨਲ ਵਾਲਾ ਕੰਮ ਕਰਦੇ ਐਨਰਜੀ।
ਜੇ ਪੱਤੇ 'ਚ ਖੁਰਾਕ, ਪੱਤਾ ਨਾ ਸਹੀ ਹੋਇਆ ਤੇ ਮੁੰਜਰ ਨੂੰ ਖੁਰਾਕ ਕਿੱਥੋਂ ਮਿਲੂ? ਮੁੰਜਰ ਕਿਵੇਂ ਸਹੀ ਹੋਊ, ਉਹ 'ਚ ਵੀ ਫੋਕ ਬਣੂਗੀ।
ਹਾਂ, ਇਹ ਸਹੀ ਹੈ।
ਹਾਂ।
ਲਓ ਜੀ, ਆਹ ਜਾਣਕਾਰੀ ਬਹੁਤ ਵਧੀਆ ਹੈ ਵੀ ਸਪਰੇਅ ਕਰਨੀ ਹੈ ਜਦੋਂ ਤੁਹਾਨੂੰ ਸ਼ੱਕ ਲੱਗਦਾ ਹੈ, ਉਦੋਂ। ਹੁਣ ਜਿਵੇਂ ਇੱਕ ਝੋਨੇ ਤਾਂ ਅੱਜ ਲੱਗਿਆ ਹਜੇ, ਆਹ ਲੱਗਿਆ ਆਪਣਾ 1 ਜੂਨ ਦਾ, ਇਹਨੂੰ ਸਪਰੇਅ ਦੀ ਲੋੜ ਸੀ ਤਾਂ ਕਰੀ ਹੈ।
ਹੁਣ ਇਹ 'ਚ ਰੇਹ ਪੂਰੀ ਹੋ ਗਈ ਨਾ।
ਰੇਹ ਪੂਰੀ ਹੋ ਗਈ।
ਹੁਣ ਜਿਵੇਂ ਤਿੰਨ ਤਿੰਨ ਚਾਰ ਚਾਰ ਕੱਟੇ ਰੇਹ ਦੇ ਪੈ ਗਏ।
ਬਾਕੀ ਤੁਸੀਂ ਝੋਨਾ ਦੇਖ ਸਕਦੇ ਹੋ ਵੀਰ ਦਾ।
ਰੇਹ ਜਦੋਂ ਪੂਰੀ ਹੋ ਗਈ, ਉਦੋਂ ਤਾਂ ਸਪਰੇਅ ਕਰਨੀ ਪੈਂਦੀ ਆ।
ਕਰਨੀ ਪੈਂਦੀ ਹੈ। ਬਾਕੀ
ਪਦਾਨ ਪਦੂਨ, ਬਾਕੀ ਆਪਾਂ ਪਦਾਨ ਪਦੂਨ ਨਹੀਂ ਪਾਉਂਦੇ। ਨਾ ਪਦਾਨ ਪਾਈ, ਨਾ ਰੀਜੈਂਟ, ਹੋਰ ਬੇਫਾਲਤੂ ਖਰਚਾ ਨਹੀਂ।
ਬਾਕੀ
ਬਸ ਜਿੰਕ ਪਾਈ ਇੱਕ ਤਾਂ ਯਾਰਾ ਦੀ। ਉਹ ਵੀ ਐਤਕੀਂ ਨਵਾਂ ਪ੍ਰੋਡਕਟ ਉਹ ਵਰਤਿਆ ਆਪਾਂ ਪਹਿਲੀ ਵਾਰੀ।
ਠੀਕ ਹੈ।
ਯਾਰਾ ਦੀ ਆਉਂਦੀ ਹੈ ਪ੍ਰੋ ਕੋਡ, ਉਹ 1 ਲੀਟਰ ਯਾਨੀ ਕਿ ਪੈਂਦਾ 3 ਕਿੱਲਿਆਂ 'ਚ।
ਠੀਕ ਹੈ।
ਹਾਂ।
1200 ਦਾ, ਕੋਈ 1500 ਦਾ ਵੀ ਲੈ ਜਾਂਦਾ, ਨਗਦਾਂ ਦਾ ਆਪਾਂ 1200 ਦਾ ਲਿਆਂਦਾ ਸੀਗਾ।
ਠੀਕ ਹੈ।
ਹਾਂ, ਉਹ ਰੇਹ ਚ ਲਾ ਕੇ ਸੁੱਟਤਾ ਸੀ, ਨਾ ਪਾਣੀ ਪੂਣੀ ਵੀ ਨਹੀਂ ਉਹਦਾ ਬੰਦ, ਜਿਵੇਂ ਜਿੰਕ ਦੂਜੀ ਪਾਣੀ ਬਣਾ ਦਿੰਦੀ ਨਾ। ਸਹੀ ਆ ਉਹ ਜਿੰਕ।
ਠੀਕ ਹੈ।
ਹਾਂ, ਤੇ ਬਸ ਉਹ ਜਿੰਕ ਤੇ ਯੂਰੀਆ ਤੇ ਇੱਕ ਪਾਈ ਸੀ ਆਪਾਂ ਪੱਠਿਆਂ ਵਾਲੀ। ਉਸ ਤੋਂ ਬਾਅਦ ਉਹ ਥੱਲੇ ਕੀੜੀ ਕੂੜੀ ਵਾਲੀ ਕੋਈ ਸਿਉਂਖ ਵਾਲੀ ਉਹ ਨਹੀਂ ਪਾਈ ਦਵਾਈ ਕੋਈ ਵੀ।
ਅੱਛਾ।
ਉਹਦੀ ਨਹੀਂ ਲੋੜ ਸੀਗੀ।
ਆਹ ਲੀਟਰ ਕਿਹੜਾ ਰੱਖੀ ਬੈਠਾ ਹੈ?
ਇਹ ਤਾਂ ਊਂ ਹੀ ਆ ਪੁਰਾਣਾ ਪਹਿਲਾਂ ਦਾ।
ਅੱਛਾ।
ਇਹ ਤਾਂ ਉਹ ਫੰਗੀਸਾਈਡ ਹੀ ਇਹ ਤਾਂ।
ਠੀਕ ਹੈ। ਅੱਛਾ, ਸਾਰਾ ਝੋਨਾ ਤੇਰਾ ਇਹ ਹੋ ਗਿਆ ਸੀ ਉੱਥੇ ਤੱਕ।
ਐਮੀ ਸਟਾਰ ਟੌਪ ਦਾ ਹੈ। ਪੁਰਾਣਾ।
ਪਿਛਲੇ ਸਾਲ ਵਾਲਾ।
ਹਾਂ, ਉਹ ਕਣਕ ਕੁਣਕ ਤੇ ਛਿੜਕੀ ਸੀ।
ਠੀਕ।
ਇੱਥੇ ਉਧਰ ਆ ਹੋ ਗਿਆ।